ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਮੌੜ ਵਿੱਚ ਗੰਦੇ ਸੀਵਰੇਜ ਪਾਣੀ ਦੀ ਸਮੱਸਿਆ ਠੋਸ ਹੱਲ ਲਈ ਮਨਜਿੰਦਰ ਸਿੰਘ ਬੈਠੇ ਭੁੱਖ ਹੜਤਾਲ ਤੇ, ਜਿੱਥੇ ਉਹਨਾਂ ਨੇ ਗੱਲਬਾਤ ਕਰ ਗਿਆ ਕਿ ਹੁਣ ਰਾਸ਼ਟਰੀ ਪੰਜਾਬ ਮਹਾਸਭਾ ਦੇ ਪ੍ਰਧਾਨ ਅਤੇ ਹਲਕਾ ਮੌੜ ਦੇ ਸੀਨੀਅਰ ਆਗੂ ਮਨਿੰਦਰ ਸੇਖੋਂ ਨੇ ਮੌੜ ਦੇ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ 24 ਫਰਵਰੀ ਤੋਂ ਮੌੜ ਮੰਡੀ ਵਿਖੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ, ਜੋ ਕਿ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਰਹੀ ਹੈ। ਜੇਕਰ ਸਰਕਾਰ ਦੇ ਜਲ ਸਪਲਾਈ ਬੋਰਡ ਅਧਿਕਾਰੀ ਸ਼ਹਿਰ ਦੇ ਅੰਦਰ ਸਮੇਂ ਸਿਰ ਸਮੱਸਿਆ ਦਾ ਹੱਲ ਕਰ ਦਿੰਦੇ ਤਾਂ ਇਹ ਭੁੱਖ ਹੜਤਾਲ ਤੇ ਮਰਨ ਰੂਪ ਨਹੀਂ ਬੈਠਣਾ ਪੈਂਦਾ ਸੀ। ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੰਦਿਆਂ ਮਨਿੰਦਰ ਸਿੰਘ ਸੇਖੋਂ ਨੇ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਸ਼ਹਿਰ ਦੇ ਲੋਕ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ ਦਾ ਸਬੱਬ ਬਣਿਆ ਹੈ, ਜੋ ਗਲੀਆਂ, ਸੜਕਾਂ ਤੇ ਬਾਜ਼ਾਰਾਂ 'ਚ ਭਰੇ ਹੋਏ ਹਨ। ਗੰਦੇ ਨਾਲੇ ਦੇ ਨਾਲ ਨਾਲ ਚਾਰੇ ਪਾਸੇ ਬਦਬੂ ਫੈਲ ਰਹੀ ਹੈ। ਬੱਚੇ, ਬਜ਼ੁਰਗ ਅਤੇ ਔਰਤਾਂ ਲਗਾਤਾਰ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ ਅਤੇ ਸੜਕ ਤੇ ਛੱਪੜ ਬਦਲ ਗਏ ਹਨ। ਹਾਲਾਤ ਇਹੋ ਜਿਹੇ ਬਣ ਗਏ, ਲੋਕ ਆਪਣੇ ਘਰਾਂ ਤੱਕ ਸੀਮਿਤ ਰਹਿਣ ਲਈ ਮਜਬੂਰ ਹੋ ਗਏ ਹਨ। ਗੰਦੇ ਪਾਣੀ ਦੀ ਸਮੱਸਿਆ ਦੇ ਮਾਮਲੇ ਨੂੰ ਪ੍ਰਸ਼ਾਸਨ ਵੀ ਧਿਆਨ ਲਿਆਂਦਾ ਗਿਆ ਤੇ ਉਹਨਾਂ ਵੱਲੋਂ ਵੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਉਸ ਨੂੰ ਮਾਨਯੋਗ ਹਰਿਆਣਾ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਵੀ ਦਾਇਰ ਕੀਤੀ ਹੈ, ਜਿਸ ਦੀ ਸੁਣਵਾਈ 3 ਮਾਰਚ ਨੂੰ ਹੋਵੇਗੀ। ਪ੍ਰਸ਼ਾਸਨ ਨੂੰ ਚੇਤਾਵਨੀ ਕਿ ਜੇਕਰ ਸਮੱਸਿਆ ਦਾ ਹੱਲ ਹੋਰ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਭੁੱਖ ਹੜਤਾਲ ਦੇ ਨਾਲ ਨਾਲ ਹੋਰ ਵੀ ਸੰਘਰਸ਼ ਤਿੱਖੇ ਕੀਤੇ ਜਾਣਗੇ। ਅਤੇ ਇਸ ਮੌਕੇ 'ਤੇ ਉਹਨਾਂ ਨੇ ਦਿਖਾਇਆ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਭੁੱਖ ਹੜਤਾਲ ਦਾ ਜਿੱਥੇ ਬੈਨਰ ਲਾਈ ਬੈਠੇ ਨਜ਼ਰ ਆ ਰਹੇ ਹਨ, ਜਿੱਥੇ ਕਿ ਉਹਨਾਂ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਜਿੱਥੇ ਕਿ ਉਹਨਾਂ ਵੱਲੋਂ ਲੈ ਕੇ ਸਮੱਸਿਆ ਨੂੰ ਲੈ ਕੇ ਕਾਫੀ ਸਮੇਂ ਤੋਂ ਉਹਨਾਂ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਅੱਗੇ ਗੁਹਾਰ ਲਗਾਈਆਂ ਜਾ ਰਹੀਆਂ ਸਨ, ਜਿੱਥੇ ਕਿ ਪ੍ਰਸ਼ਾਸਨ ਉਹਨਾਂ ਵੱਲ ਨਹੀਂ ਧਿਆਨ ਦੇ ਰਿਹਾ ਸੀ। ਇਸ ਨੂੰ ਮੁੱਖ ਰੱਖਦੇ ਹੋਏ ਉਹਨਾਂ ਵੱਲੋਂ ਜਿੱਥੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਇਹ ਭੁੱਖ ਹੜਤਾਲ ਉਦੋਂ ਤੱਕ ਜਾਰੀ ਰਹੇਗੀ ਜਦ ਤੱਕ ਕੋਈ ਪ੍ਰਸ਼ਾਸਨਿਕ ਜਾਂ ਸਰਕਾਰੀ ਅਦਾਰੇ ਇਸ ਦਾ ਠੋਸ ਜਾਂ ਪੱਕਾ ਹੱਲ ਨਹੀਂ ਕਰ ਦਿੰਦੇ। ਉਹਨਾਂ ਵੱਲੋਂ ਇਹ ਭੁੱਖ ਹੜਤਾਲ ਨਿਰਵਿਘਨ ਚਾਲੂ ਕੀਤੀ ਗਈ ਹੈ ਤੇ ਚਾਲੂ ਰਹੇਗੀ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸੰਘਰਸ਼ ਤਿੱਖਾ ਕਰਨ ਦੇ ਨਾਲ ਨਾਲ ਪਿੰਡ ਵਾਸੀਆਂ ਅਤੇ ਹੋਰ ਸੰਸਥਾਵਾਂ ਨੂੰ ਨਾਲ ਲੈ ਕੇ ਹੋਰ ਸੰਘਰਸ਼ ਤਿੱਖਾ ਕਰਨ ਬਾਰੇ ਉਹਨਾਂ ਨੇ ਜਿੱਥੇ ਸਰਕਾਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ, ਉੱਥੇ ਹੀ ਉਹਨਾਂ ਨੇ ਗੱਲੀਂ ਗੱਲੀਂ ਕਹਿ ਕੇ ਭੁੱਖ ਹੜਤਾਲ ਉਦੋਂ ਤੱਕ ਜਾਰੀ ਰਹੇਗੀ ਜਦ ਤੱਕ ਉਹਨਾਂ ਦੀ ਸਮੱਸਿਆ ਦਾ ਪੱਕਾ ਹੱਲ ਨਹੀਂ ਕੀਤਾ ਜਾਂਦਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕਾਮਰੇਡ ਗੁਰਚਰਨ ਸਿੰਘ, ਐਕਸ ਐਮਸੀ, ਪਿੰਡ ਮੌੜ ਕਲਾਂ।
ਅੱਛਾ, ਕੀ ਸਮੱਸਿਆ ਤੁਹਾਨੂੰ ਆ ਰਹੀ ਹੈ?
ਸਾਡੇ ਜੀ ਇਸ ਵੇਲੇ ਤੇ ਮੌੜ ਕਲਾਂ ਦੇ ਵਿੱਚ ਪਾਣੀ, ਸੀਵਰ ਦਾ ਪਾਣੀ ਸੜਕਾਂ ਤੇ ਫਿਰਦਾ, ਬਾਹਲਾ ਬੁਰਾ ਹਾਲ ਹੈ। ਅਸੀਂ ਧਰਨੇ ਵੀ ਲਾਏ ਸੀ ਐਸਡੀਐਮ ਦਫ਼ਤਰ 'ਚ, ਉਦੋਂ ਤਾਂ ਮਸ਼ੀਨਾਂ ਜਿਹੀਆਂ ਲਿਆ ਕੇ ਸਾਫ਼ ਕਰਦੇ ਸੀਗੇ ਤੇ ਉਹੀ ਹਾਲ ਫੇਰ ਹੋ ਗਿਆ। ਸਾਡੇ ਮੌੜ ਕਲਾਂ ਬਠਿੰਡਾ ਮਾਨਸਾ ਰੋਡ ਤੋਂ ਗੁਰਦੁਆਰਾ ਸਾਹਿਬ ਨੂੰ ਸੜਕ ਜਾਂਦੀ ਹੈ ਰਮਦਾਸੀਆਂ ਦੇ ਘਰਾਂ ਕੋਲ ਦੀ, ਉੱਥੇ ਗਿੱਠ ਗਿੱਠ ਪਾਣੀ ਖੜ੍ਹਾ ਹੈ। ਉਧਰ ਪਾਵਨ ਦੇ ਹਸਪਤਾਲ ਤੋਂ ਲੈ ਕੇ ਗੁਰਦੁਆਰਾ ਸਾਹਿਬ ਸੜਕ ਜਾਂਦੀ ਹੈ, ਉੱਥੇ ਪਾਣੀ ਖੜ੍ਹਾ ਹੈ। ਪਾਣੀ ਦਾ ਬੁਰਾ ਹਾਲ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੱਕ ਮੰਗ ਕਰਦੇ ਜੇ ਸਾਡਾ ਮਸਲਾ ਹੱਲ ਕੀਤਾ ਜਾਵੇ, ਨਹੀਂ ਅਸੀਂ ਲੰਬੇ ਸੰਘਰਸ਼ ਕਰਾਂਗੇ।
ਕੀ ਨਾਮ ਹੈ ਜੀ?
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਪੰਜਾਬ ਰਾਸ਼ਟਰੀ ਪੰਜਾਬੀ ਮਹਾਸਭਾ।
ਜਿਹੜਾ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ ਅੱਜ,
ਭੁੱਖ ਹੜਤਾਲ ਤੇ ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਤੀ ਜਾਣਦੇ ਹੋ, ਮੌੜ ਮੰਡੀ ਦੇ ਜਿੰਨੇ ਵੀ ਨਿਵਾਸੀ ਨੇ, ਸ਼ਹਿਰ ਦੇ ਚਾਹੇ ਪਿੰਡਾਂ ਦੇ, ਉਹ ਇਸ ਸੀਵਰੇਜ ਦੀ ਸਮੱਸਿਆ ਨਾਲ ਲੰਮੇ ਸਮੇਂ ਤੋਂ ਜੂਝ ਰਹੇ ਨੇ। ਉਹਨਾਂ ਦੇ ਕੰਮਕਾਰ ਇਹਦੇ ਨਾਲ ਇਫੈਕਟ ਹੋ ਰਿਹਾ, ਸਿਹਤ ਉਹਨਾਂ ਦੀ ਇਫੈਕਟ ਹੋ ਰਹੀ ਹੈ, ਪਾਣੀ ਦੇ ਵਿੱਚ, ਪੀਣ ਵਾਲੇ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ, ਬੱਚਿਆਂ ਦੀ ਪੜ੍ਹਾਈ ਇਫੈਕਟ ਹੋ ਰਹੀ ਹੈ, ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜੂਝਣਾ ਪੈ ਰਿਹਾ। ਪਿੱਛੇ ਜੇ ਸਾਡੇ ਬਹੁਤ ਨੇੜੇ ਦੇ ਮਿੱਤਰ ਸੀਗੇ, ਉਹਨਾਂ ਦੀ ਵੀ ਸੀਵਰੇਜ ਬੋਰਡ ਦੀ ਅਣਗਹਿਲੀ ਨਾਲ ਮੌਤ ਹੋ ਗਈ। ਕੋਈ ਸੀਵਰੇਜ ਦਾ ਢੱਕਣ ਜੋ ਕਿ ਬਾਹਰ ਖੁੱਲ੍ਹਾ ਰੱਖਿਆ ਹੋਇਆ ਸੀ, ਹਨੇਰੇ ਟਾਈਮ ਵਿੱਚ ਉਹ ਨਾ ਦਿਖਣ ਕਰਕੇ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋਇਆ ਅਤੇ ਉਹਨਾਂ ਦੀ ਜਾਨ ਜਾਂਦੀ ਰਹੀ। ਸੋ ਇਸ ਮੁੱਦੇ ਨੂੰ ਚੱਲਦਿਆਂ ਹੋਇਆਂ ਬਹੁਤ ਸਮਾਂ ਹੋ ਗਿਆ। ਸਾਡੇ ਵੱਲੋਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਈ ਗਈ ਹੈ, ਜਨਹਿਤ ਯਾਚਕਾ ਪਾਈ ਗਈ ਹੈ, ਜਿਸ ਦੀ ਮਿਤੀ 3 ਮਾਰਚ 2025 ਦਿਨ ਸੋਮਵਾਰ ਹੈ। ਇੰਨਾ ਸਾਰਾ ਹੋਣ ਦੇ ਬਾਵਜੂਦ ਮੰਡੀ ਨਿਵਾਸੀਆਂ ਵੱਲੋਂ ਇੱਥੇ ਵੀ ਮੌਜੂਦ ਨੇ, ਅਲੱਗ-ਅਲੱਗ ਵੱਲੋਂ ਧਰਨੇ ਦਿੱਤੇ ਗਏ, ਰੋਸ ਮੁਜ਼ਾਹਰੇ ਕੀਤੇ ਗਏ, ਪਰ ਸਰਕਾਰ ਜਿਹੜਾ ਹੈ ਆਨਾਕਾਨੀ ਕਰਕੇ ਆਪਣਾ ਟਾਈਮ ਟਪਾ ਰਹੀ ਹੈ। ਸਾਡੀ ਜਿਹੜੀ ਭੁੱਖ ਹੜਤਾਲ ਆ, ਉਹਦੇ 'ਚ ਸਾਡੀ ਕੇਵਲ ਇੱਕੋ ਮੰਗ ਹੈ ਕਿ ਸਾਨੂੰ ਸਮਾਂ ਸੀਮਾ ਦੱਸਿਆ ਜਾਵੇ, ਸਾਨੂੰ ਇਹ ਦੱਸਿਆ ਜਾਵੇ ਵੀ ਕਿੰਨੇ ਸਮੇਂ ਦੇ ਵਿੱਚ ਕਿੰਨਾ ਪ੍ਰੋਜੈਕਟ ਪਾਸ ਕਰਕੇ ਜਿਹੜੀਆਂ ਬੇਸਿਕ ਲੋਕਾਂ ਦੀਆਂ ਨੀਡਸ ਨੇ ਜਾਂ ਬੇਸਿਕ ਲੋਕਾਂ ਦੀਆਂ ਜ਼ਰੂਰਤਾਂ ਨੇ, ਇਹ ਪਾਣੀ ਦੀ ਨਿਕਾਸੀ ਦਾ ਜਿਹੜਾ ਕੰਮ ਹੈ, ਇਹਨੂੰ ਹੁਣ ਬਹੁਤ ਟਾਈਮ ਹੋ ਗਿਆ, ਇਹਨੂੰ ਹੁਣ ਸਰਕਾਰ ਨੂੰ ਮੁਕੰਮਲ ਕਰ ਦੇਣਾ ਚਾਹੀਦਾ।
ਜੇ ਪ੍ਰਸ਼ਾਸਨ ਇਹ ਹੱਥ ਦਿੰਦੀ ਹੈ ਕਿ ਤਾਂ ਫਿਰ ਔਰ ਆਸ਼ੀਰਵਾਦ ਦੇ।
ਨਹੀਂ, ਪ੍ਰਸ਼ਾਸਨ, ਮੈਨੂੰ ਨਹੀਂ ਲੱਗਦਾ ਵੀ ਕੋਈ ਪ੍ਰਸ਼ਾਸਨ ਕੋਲੇ ਕਾਰਨ ਹੈ ਵੀ ਉਹ ਨਾ ਕਰੇ, ਕਿਉਂਕਿ ਅਸੀਂ ਕੋਈ ਉਹਨਾਂ ਦੇ ਤੋਂ ਕੋਈ ਖੈਰਾਤ ਜਾਂ ਭੀਖ ਥੋੜ੍ਹੀ ਮੰਗ ਰਹੇ ਹਾਂ। ਅਸੀਂ ਟੈਕਸ ਪੇਅਰ ਦਾ ਪੈਸਾ ਹੈ, ਜਿਨ੍ਹਾਂ ਨਾਲ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਨਾਲ ਡਿਵੈਲਪਮੈਂਟ ਹੁੰਦੀ ਹੈ, ਤੇ ਮੌੜ ਮੰਡੀ ਦਾ ਜਿਹੜਾ ਟੈਕਸ ਪੇਅਰ ਦਾ ਪੈਸਾ ਉਹ ਕਿੱਥੇ ਜਾ ਰਿਹਾ? ਜਿਹੜੇ ਇੱਥੋਂ ਦੇ ਕਾਰੋਬਾਰੀ, ਜਿਹੜੇ ਇੱਥੋਂ ਦੇ ਲੋਕ ਆਪਦੀਆਂ ਤਨਖਾਹਾਂ ਵਿੱਚੋਂ, ਜਿਹੜੇ ਇੱਥੇ ਰੁਜ਼ਗਾਰ ਕਰਨ ਵਾਲੇ ਲੋਕ ਟੈਕਸ ਦੇ ਰਹੇ ਨੇ, ਉਹ ਕਿੱਥੇ ਵਿਕਾਸ ਹੋ ਰਿਹਾ? ਮੌੜ ਮੰਡੀ ਦਾ ਤਾਂ ਕੋਈ ਵਿਕਾਸ ਹੋ ਨਹੀਂ ਰਿਹਾ। ਤਾਂ ਸਰਕਾਰ ਦਾ ਧਿਆਨ ਇਸ ਤਰਫ ਨੂੰ ਕਰਨ ਲਈ ਮੇਰੇ ਵੱਲੋਂ ਇਹ ਭੁੱਖ ਹੜਤਾਲ ਵਿੱਢੀ ਗਈ ਹੈ। ਲੋਕਾਂ ਦੇ ਸਹਿਯੋਗ ਨਾਲ, ਮੰਡੀ ਵਾਸੀ, ਨੇੜੇ ਤੇੜੇ ਦੇ ਪਿੰਡਾਂ ਵਾਲੇ ਜਿੰਨੇ ਵੀ ਮੌੜ ਦੇ ਹਲਕੇ ਦੇ ਨਿਵਾਸੀ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਭੁੱਖ ਹੜਤਾਲ ਇਸੇ ਤਰ੍ਹਾਂ ਜਾਰੀ ਰਹੂਗੀ।
ਜਿਹੜੀ ਰਿਟ ਪਾਈ ਹੋਈ ਹੈ ਜੀ?
ਉਹ ਰਿਟ ਦਾ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਉਹ ਮਾਣਯੋਗ ਹਾਈ ਕੋਰਟ ਦੇ ਵਿੱਚ ਚੀਫ ਜਸਟਿਸ ਕੋਰਟ ਵਿੱਚ 3 ਤਰੀਕ ਉਹਦੀ ਨਿਰਧਾਰਿਤ ਹੋਈ ਹੈ, ਜੋ ਆਉਣ ਵਾਲੇ ਹਫ਼ਤੇ ਦਾ ਸੋਮਵਾਰ ਹੈ, 3 ਮਾਰਚ 2025। ਤੇ ਮੈਨੂੰ ਪੂਰਨ ਉਮੀਦ ਹੈ ਵੀ ਉਹਦੇ ਵਿੱਚ ਮਾਣਯੋਗ ਹਾਈ ਕੋਰਟ ਵੱਲੋਂ ਕੋਈ ਸਰਕਾਰ ਨੂੰ ਸਖਤ ਨਿਰਦੇਸ਼ ਕਰਕੇ ਲੋਕਾਂ ਨੂੰ ਇਸ ਜਿਹੜੀ ਹੈ ਸਮੱਸਿਆ ਤੋਂ ਨਿਜਾਤ ਦਵਾਈ ਜਾਊ।